ਜਿਹੜੀ ਗੱਲ ਦਾ ਡਰ ਸੀ ਉਸ ਗੱਲ ਦੀ ਸ਼ੁਰੂਆਤ ਹੋ ਗਈ ਹੈ। ਪਰ ਮੇਰੀ ਪੰਜਾਬੀਆਂ ਨੂੰ ਤੇ ਗੈਰ ਪੰਜਾਬੀਆਂ ਨੂੰ ਬੇਨਤੀ ਆ ਕਿ ਠਰਮੇ ਦੇ ਵਿੱਚ ਰਹਿਣਾ, ਹੌਸਲੇ ਦੇ ਵਿੱਚ ਰਹਿਣਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਨਾ ਡਰਨਾ ਤੇ ਨਾ ਡਰਾਉਣਾ। ਫਿਰ ਸਾਰਿਆਂ ਦੇ ਨਾਲ ਇੱਕੋ ਜਿਹੀਆਂ, ਕੋਈ ਪਰਵਾਹ ਨਹੀਂ ਕਰਨੀਗੀ। ਆਪਦੇ ਵੱਲੋਂ ਰੱਬ ਰੱਬ ਕਰੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਪੋਜ਼ਿਟਿਵ ਰਹੋ ਤੇ ਜੰਗ ਦੇ ਬਾਰੇ ਦਹਿਸ਼ਤ ਨਹੀਂ ਪੈਦਾ ਕਰਨੀ। ਇਸ ਵੇਲੇ ਗੋਲੇ ਡਿੱਗ ਰਹੇ ਆ, ਕਦੇ ਕਿਤੋਂ ਖਬਰ ਆਉਂਦੀ ਆ, ਕਦੇ ਕਿਤੋਂ ਖਬਰ ਆਉਂਦੀ ਆ ਕਿ ਫਲਾਣੀ ਥਾਂ ਦੇ ਉੱਤੇ ਲਾਈਟ ਵੇਖੀ ਗਈ ਹੈ, ਫਲਾਣੀ ਥਾਂ ਦੇ ਉੱਤੇ ਧਮਾਕੇ ਦੀ ਆਵਾਜ਼ ਸੁਣੀ ਗਈ ਹੈ। ਇਹ ਜਦੋਂ ਖਬਰਾਂ ਮੀਡੀਆ ਦੇ ਵਿੱਚ ਆਉਂਦੀਆਂ ਤਾਂ ਲੋਕ ਪੈਨਿਕ ਹੁੰਦੇ ਆ, ਲੋਕ ਡਰਦੇ ਪਰਛਾਵੇਂ ਦੇ ਵਿੱਚ, ਸਹਿਮ ਦੇ ਪਰਛਾਵੇਂ ਦੇ ਵਿੱਚ ਜਾਂਦੇ ਆ। ਪਰ ਸਾਡੇ ਡਰਨ ਦੇ ਨਾਲ ਹੋਣਾ ਕੁਝ ਨਹੀਂਗਾ, ਕਿਉਂਕਿ ਇਹ ਦੇਸ਼ ਦੀ ਰੱਖਿਆ ਦੀ ਗੱਲ ਆ, ਦੇਸ਼ ਦੀਆਂ ਫੌਜਾਂ ਦੀ ਗੱਲ ਆ, ਦੇਸ਼ ਦੀਆਂ ਸਰਕਾਰਾਂ ਦੀ ਗੱਲ ਆ। ਜੋ ਹੋਊਗਾ ਸਭ ਦੇ ਨਾਲ ਹੀ ਆ। ਇਸ ਕਰਕੇ ਭਾਈ ਤੁਸੀਂ ਜਿਹਦੇ ਵਿੱਚ ਵੀ ਯਕੀਨ ਰੱਖਦੇ ਹੋ, ਭਾਵੇਂ ਤੁਸੀਂ ਕਿਸੇ ਨੂੰ ਵੀ ਰੱਬ ਮੰਨਦੇ ਹੋਵੋ, ਕਿਸੇ ਵੀ ਤਰ੍ਹਾਂ ਦਾ ਰੱਬ ਹੋਵੇ, ਤੁਸੀਂ ਹਿੰਦੂ ਹੋਵੋ, ਮੁਸਲਮਾਨ ਹੋਵੋ, ਸਿੱਖ ਹੋਵੋ, ਜੈਨੀ ਹੋਵੋ, ਈਸਾਈ ਹੋਵੋ, ਬੋਧੀ ਹੋਵੋ, ਤੁਸੀਂ ਆਪੋ ਆਪਣੇ ਧਰਮ ਦੇ ਵਿੱਚ ਯਕੀਨ ਰੱਖੋ ਤੇ ਇਨਸਾਨੀਅਤ ਦੇ ਜਿਹੜੇ ਗੁਣ ਆ ਉਹ ਅੰਦਰ ਪੂਰੀ ਤਰ੍ਹਾਂ ਬਰਕਰਾਰ ਰੱਖੋ। ਜੇਕਰ ਤੁਹਾਨੂੰ ਕੋਈ ਵੀ ਡਰਿਆ ਸਹਿਮਿਆ ਨਜ਼ਰ ਆਉਂਦਾ, ਉਹਦੀ ਵੱਧ ਤੋਂ ਵੱਧ ਮਦਦ ਕਰੋ। ਤੇ ਇੱਕ ਮੇਰੀ ਬੇਨਤੀ ਹੋਰ ਆ, ਟੀਵੀ ਚੈਨਲ ਸਿਰਫ ਉਹ ਦੇਖੋ ਜਿਹਦੇ ਉੱਤੇ ਤੁਹਾਨੂੰ ਭਰੋਸਾ, ਤਮਾਸ਼ਬੀਨਾਂ ਦੇ ਟੀਵੀ ਚੈਨਲ ਬਿਲਕੁਲ ਨਾ ਦੇਖੋ। ਇਹ ਤੁਹਾਨੂੰ ਮਾਨਸਿਕ ਤੌਰ ਦੇ ਉੱਤੇ ਕਮਜ਼ੋਰ ਕਰਦੇ ਆ। ਜਿਹੜੇ ਟੀਵੀ ਚੈਨਲ ਇਹ ਗੱਲ ਕਹਿੰਦੇ ਕਿ ਹਮਾਰੀ ਇਤਨੀ ਬੜੀ ਟੀਆਰਪੀ ਹੈ, ਉਹਨਾਂ ਦੀ ਟੀਆਰਪੀ ਇਸ ਕਰਕੇ ਹੈ ਕਿਉਂਕਿ ਤੁਸੀਂ ਉਹਨਾਂ ਤੋਂ ਡਰਦੇ ਆ, ਉਹਨਾਂ ਨੂੰ ਪਹਿਲਾਂ ਸੁਣਦੇ ਹੋ, ਫਿਰ ਡਰਦੇ ਹੋ, ਫਿਰ ਅਗਲੀ ਜਾਣਕਾਰੀ ਲੈਣ ਵਾਸਤੇ ਫਿਰ ਵੇਹਨੇ ਹੋ, ਤੇ ਇਹਦੇ ਕਰਕੇ ਸਾਰਾ ਕੁਝ ਹੋਈ ਜਾਂਦਾ। ਖੈਰ, ਹੁਣ ਤੱਕ ਦੀਆਂ ਜਿਹੜੀਆਂ ਤਾਜ਼ਾ ਖਬਰਾਂ ਆਈਆਂ, ਪੰਜਾਬ ਦੇ ਉੱਤੇ ਵੀ ਪਾਕਿਸਤਾਨ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਪਠਾਨਕੋਟ ਦੇ ਏਅਰ ਬੇਸ ਦੇ ਉੱਤੇ ਹਮਲਾ ਕੀਤਾ ਗਿਆ ਸੀ, ਪਰ ਪਤਾ ਲੱਗਾ ਜੀ ਕਿ ਭਾਰਤ ਦੀ ਫੌਜ ਦੇ ਵੱਲੋਂ ਉਸ ਹਮਲੇ ਨੂੰ ਨਾਕਾਮ ਕਰ ਦਿੱਤਾ ਗਿਆ। ਅੱਧੀ ਰਾਤ ਤੱਕ ਜਲੰਧਰ ਦੇ ਕਦੇ ਕਿਤੇ, ਕਦੇ ਕਿਸੇ ਖੇਤਰ ਦੇ ਵਿੱਚ, ਕਦੇ ਕਿਸੇ ਖੇਤਰ ਦੇ ਵਿੱਚ ਖਬਰਾਂ ਇਹ ਆਉਂਦੀਆਂ ਰਹੀਆਂ, ਉੱਡ ਉੱਡ ਕੇ ਸੋਸ਼ਲ ਮੀਡੀਆ ਤੇ ਚੱਲਦੀਆਂ ਰਹੀਆਂ ਕਿ ਭਾਈ ਫਲਾਣੀ ਥਾਂ ਤੇ ਵੀ ਹਮਲਾ ਹੋਇਆ, ਫਲਾਣੀ ਥਾਂ ਦੇ ਉੱਤੇ ਡਰੋਨ ਡਿੱਗਿਆ, ਫਲਾਣੀ ਥਾਂ ਦੇ ਉੱਤੇ ਆਹ ਗੱਲ ਹੋਈ ਹੈ। ਇਹਨਾਂ ਖਬਰਾਂ ਦੀ ਪੁਸ਼ਟੀ ਆਉਂਦੇ ਕੁਝ ਘੰਟਿਆਂ ਦੇ ਵਿੱਚ ਹੋਣੀ ਆ। ਪਰ ਜੇਕਰ ਇਹ ਖਬਰਾਂ ਸਹੀ ਆ ਤਾਂ ਵੀ ਨਾ ਡਰੋ, ਜੇਕਰ ਇਹ ਖਬਰਾਂ ਝੂਠੀਆਂ ਤਾਂ ਇਹਨਾਂ ਦੇ ਵਿੱਚ ਅੱਗੇ ਵਾਧਾ ਕਰਨ ਦੀ ਕੋਸ਼ਿਸ਼ ਨਾ ਕਰੋ। ਇਹ ਪਤਾ ਲੱਗਾ ਜੀ ਕਿ ਪੰਜਾਬ ਦੇ ਸਾਰੇ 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 ਸਕੂਲ ਆ ਜਿਹੜੇ, ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ, ਪੰਜਾਬ ਦੇ ਸਾਰੇ ਕਾਲਜ ਤਿੰਨ ਦਿਨ ਵਾਸਤੇ ਬੰਦ ਕਰ ਦਿੱਤੇ ਗਏ ਆ। ਪਾਕਿਸਤਾਨ ਦੇ ਵੱਲੋਂ ਅੰਨ੍ਹੇਵਾਹ ਫਾਇਰਿੰਗ ਕੀਤੀ ਜਾ ਰਹੀ ਹੈ। ਭਾਰਤ ਦੇ ਵੱਲੋਂ ਪਤਾ ਲੱਗਾ ਜੀ ਕਰਾਚੀ ਦੇ ਵੱਲ, ਲਾਹੌਰ ਦੇ ਵੱਲ, ਕਈ ਹੋਰ ਖੇਤਰਾਂ ਦੇ ਵੱਲ ਹਮਲਾ ਕੀਤਾ ਗਿਆ। ਉਧਰ ਪਾਕਿਸਤਾਨੀ ਮੀਡੀਆ ਕੁਝ ਹੋਰ ਕਹਿੰਦਾ, ਪਰ ਭਾਰਤ ਦੇ ਮੀਡੀਆ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਅਸੀਂ ਜੋ ਮੀਡੀਆ ਦੇ ਵਿੱਚ ਜਾਣਕਾਰੀ ਆ ਰਹੀ ਹੈ ਸਰਕਾਰ ਦੇ ਹਵਾਲੇ ਰਾਹੀਂ, ਸੂਤਰਾਂ ਦੇ ਹਵਾਲੇ ਦੇ ਰਾਹੀਂ, ਉਹਦੇ ਰਾਹੀਂ ਭਾਰਤ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਗਿਆ। ਜਿਹੜੀ ਮੇਰੇ ਕੋਲੇ ਜਾਣਕਾਰੀ ਆ ਕਿ ਜੰਮੂ ਕਸ਼ਮੀਰ ਦੇ ਵਿੱਚ, ਰਾਜਸਥਾਨ ਦੇ ਵਿੱਚ ਤੇ ਪੰਜਾਬ ਦੇ ਵਿੱਚ ਡਰੋਨ, ਜਿਹਨੂੰ ਅਸੀਂ ਕਹਿੰਦੇ ਵੀ ਸੁਈਸਾਈਡ ਡਰੋਨ ਆ ਜਿਹੜੇ, ਉਹਦੇ ਰਾਹੀਂ ਹਮਲਾ ਕੀਤਾ ਗਿਆ ਤੇ ਭਾਰਤ ਦੇ ਐਸ ਚਾਰ ਸੌ, ਜਿਹਨੂੰ ਅਸੀਂ ਐਸ ਚਾਰ ਸੌ ਕਹਿੰਦੇ ਆ, ਡਿਫੈਂਸ ਮਿਜ਼ਾਈਲ ਦੇ ਸਿਸਟਮ ਨੇ ਇਹ ਸਾਰਾ ਕੁਝ ਨਾਕਾਮ ਕਰ ਦਿੱਤਾ। ਸੋ ਮਤਲਬ ਕਹਿਣ ਦਾ ਇਹ ਹੈ ਜੀ ਕਿ ਭਾਰਤ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਜਾ ਰਿਹਾ। ਪੂਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਜਦੋਂ ਜਲੰਧਰ ਦੇ ਵਿੱਚ ਇਹ ਖਬਰ ਆਈ ਜੀ ਕਿ ਫਲਾਣੇ ਥਾਂ ਦੇ ਉੱਤੇ ਧਮਾਕਾ ਹੋ ਗਿਆ, ਫਲਾਣੀ ਥਾਂ ਦੇ ਉੱਤੇ ਵੀ ਕੋਈ ਚਮਕੀਲੀ ਚੀਜ਼ ਡਿੱਗੀ ਆ, ਫਲਾਣੀ ਥਾਂ ਦੇ ਉੱਤੇ ਵੀ ਇਸ ਵੇਲੇ ਆਹ ਕੁਝ ਹੋ ਰਿਹਾ, ਨਾਲ ਦੀ ਨਾਲ ਜਲੰਧਰ ਦੇ ਵਿੱਚ ਘੁੱਪ ਹਨੇਰਾ ਹੋ ਗਿਆ। ਗੁਰਦਾਸਪੁਰ ਦੇ ਵਿੱਚ ਅਗਲੇ ਹੁਕਮਾਂ ਤੱਕ ਹਰ ਰੋਜ਼ ਰਾਤੀ ਨੌਂ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਆਊਟ ਕਰ ਦਿੱਤਾ ਗਿਆ। ਇਹ ਵੀ ਪਤਾ ਲੱਗਾ ਜੀ ਕਿ ਚੰਡੀਗੜ੍ਹ ਦੇ ਵਿੱਚ ਵੀ ਜਾਂ ਪੰਜਾਬ ਦੇ ਹੋਰ ਵੱਖ-ਵੱਖ ਹਿੱਸਿਆਂ ਦੇ ਵਿੱਚ ਤੇ ਫੌਜੀ ਟਿਕਾਣਿਆਂ ਨੂੰ ਪਾਕਿਸਤਾਨ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਸੀ। ਜੰਮੂ ਏਅਰਪੋਰਟ ਤੇ ਪਠਾਨਕੋਟ ਦੇ ਏਅਰ ਫੋਰਸ ਸਟੇਸ਼ਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ ਤੇ ਭਾਰਤੀ ਡਿਫੈਂਸ ਸਿਸਟਮ ਨੇ ਉਹਨੂੰ ਕਹਿੰਦੇ ਵੀ ਨਕਾਰਾ ਕਰ ਦਿੱਤਾ। ਅੱਠ ਮਿਜ਼ਾਈਲਾਂ ਜਿਹੜੀਆਂ ਅੱਠ ਮਿਜ਼ਾਈਲਾਂ ਪਤਾ ਲੱਗਾ ਜੀ ਕਿ ਭਾਰਤੀ ਸੈਨਾ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਦਾਗੀਆਂ ਸੀਗੀਆਂ ਵੱਖ-ਵੱਖ ਥਾਵਾਂ ਤੋਂ, ਤੇ ਇਹ ਵੀ ਪਤਾ ਲੱਗਾ ਕਿ ਭਾਈ ਇਹਨਾਂ ਸਾਰੀਆਂ ਨੂੰ ਹੀ ਨਾਕਾਮ ਕਰ ਦਿੱਤਾ ਗਿਆ। ਭਾਰਤ ਦੀ ਫੌਜ ਜ਼ਿੰਦਾਬਾਦ ਆ, ਭਾਰਤ ਜ਼ਿੰਦਾਬਾਦ ਆ, ਭਾਰਤ ਦੇ ਵੱਲੋਂ ਸੁਰੱਖਿਆ ਦੀ ਖਾਤਰ ਜਿਹੜੇ ਉਦਮ ਕੀਤੇ ਜਾ ਰਹੇ ਆ ਉਹ ਵੀ ਜ਼ਿੰਦਾਬਾਦ ਆ। ਪਰ ਜਿਹੜੀ ਇੱਕ ਜਾਣਕਾਰੀ ਆਈ ਆ ਕਿ ਬਲੈਕ ਆਊਟ ਕਿਹੜੇ-ਕਿਹੜੇ ਸ਼ਹਿਰਾਂ ਦੇ ਵਿੱਚ ਤੇ ਕਿਹੜੇ-ਕਿਹੜੇ ਸੂਬਿਆਂ ਦੇ ਵਿੱਚ ਹੈ। ਜੰਮੂ ਕਸ਼ਮੀਰ ਦੇ ਵਿੱਚ, ਊਧਮਪੁਰ ਦੇ ਵਿੱਚ, ਕਿਸ਼ਤਵਾੜ ਦੇ ਵਿੱਚ, ਅਖਨੂਰ ਦੇ ਵਿੱਚ, ਸਾਂਬਾ, ਸ਼੍ਰੀਨਗਰ ਤੇ ਅਨੰਤਨਾਗ ਦੇ ਵਿੱਚ ਬਲੈਕ ਆਊਟ ਆ ਮੁਕੰਮਲ। ਬਾੜਮੇਰ, ਬੀਕਾਨੇਰ, ਸ਼੍ਰੀਨਗਰ ਦੇ ਵਿੱਚ, ਰਾਜਸਥਾਨ ਦੇ ਵਿੱਚ ਬਲੈਕ ਆਊਟ ਆ। ਪੰਜਾਬ ਦੇ ਵਿੱਚ ਗੌਰ ਨਾਲ ਸੁਣਿਓ, ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਜਲੰਧਰ, ਅੰਮ੍ਰਿਤਸਰ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਆ, ਤੇ ਗੁਜਰਾਤ ਦੇ ਵਿੱਚ ਭੁੱਜ ਤੇ ਕੱਛ ਖੇਤਰ ਦੇ ਵਿੱਚ ਬਲੈਕ ਆਊਟ ਕੀਤਾ ਗਿਆ। ਗੱਲ ਸਿਰਫ ਇੱਥੇ ਮੁੱਕਦੀ ਇਹ ਆ, ਜਿਹੜੇ ਲੋਕਾਂ ਨੂੰ ਚੰਡੀ ਇਸ ਗੱਲ ਦੀ ਚੜੀ ਸੀ ਜੰਗ ਲੱਗਦੀ ਨਹੀਂ, ਜੰਗ ਲੱਗੇ ਬੰਬ ਚੱਲਣ ਐ ਹੋਵੇ, ਹੁਣ ਦੱਸੋ ਹੁਣ ਆਪਾਂ ਕੀ ਸੋਚਦੇ ਆ, ਹੁਣ ਕੀ ਵਿਚਾਰ ਕਰਦੇ ਆ? ਹਮੇਸ਼ਾ ਹਰ ਗੱਲ ਦੇ ਵਿੱਚ ਚੱਕਵਾਂਪਣ ਨਹੀਂ ਹੋਣਾ ਚਾਹੀਦਾ। ਆ ਜੰਗ ਭਿਆਨਕ ਹੀ ਹੁੰਦੀ ਸੀ, ਜੰਗ ਭਿਆਨਕ ਹੀ ਹੁੰਦੀ ਹੈ। ਜਾਣਕਾਰੀ ਇਹ ਵੀ ਪ੍ਰਾਪਤ ਹੋਈ ਆ ਕਿ ਪਾਕਿਸਤਾਨ ਦੇ ਵੱਲੋਂ ਪੰਜਾਬ ਦੇ ਉੱਤੇ ਦੂਜੀ ਵਾਰ ਹਮਲਾ ਕੀਤਾ ਗਿਆ, ਯਾਨੀ ਕਿ ਪਹਿਲਾਂ ਪੰਜਾਬ ਦੇ ਕਈ ਹੋਰ ਵੱਖ-ਵੱਖ ਸ਼ਹਿਰਾਂ ਦੇ ਉੱਤੇ ਹਮਲੇ ਦਾ ਯਤਨ ਕੀਤਾ ਗਿਆ, ਜਿਹਨੂੰ ਕਿ ਭਾਰਤ ਦੀ ਫੌਜ ਦੇ ਵੱਲੋਂ ਨਾਕਾਮ ਕੀਤਾ ਗਿਆ। ਬਾਅਦ ਦੇ ਵਿੱਚ ਪਠਾਨਕੋਟ ਵਾਲੇ ਏਅਰ ਫੋਰਸ ਸਟੇਸ਼ਨ ਦੇ ਉੱਤੇ ਹਮਲਾ ਕੀਤਾ ਗਿਆ ਜਾਂ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਹਨੂੰ ਕਿ ਨਾਕਾਮ ਕੀਤਾ ਗਿਆ। ਲੁਧਿਆਣਾ, ਬਠਿੰਡਾ ਤੇ ਚੰਡੀਗੜ੍ਹ ਦੇ ਫੌਜੀ ਟਿਕਾਣਿਆਂ ਦੇ ਉੱਤੇ ਰੱਖਿਆ ਵਿਭਾਗ ਦੀ ਜਾਣਕਾਰੀ ਆ ਵੀ ਪਹਿਲਾਂ ਪਠਾਨਕੋਟ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਆਦਮਪੁਰ, ਲੁਧਿਆਣਾ, ਬਠਿੰਡਾ ਤੇ ਚੰਡੀਗੜ੍ਹ ਦੇ ਫੌਜੀ ਟਿਕਾਣਿਆਂ ਦੇ ਉੱਤੇ ਰਾਕਟ ਤੇ ਮਿਜ਼ਾਈਲਾਂ ਦਾਗੀਆਂ ਗਈਆਂ। ਭਾਰਤ ਦੇ ਏਅਰ ਡਿਫੈਂਸ ਸਿਸਟਮ ਨੇ ਅਸਮਾਨ ਦੇ ਵਿੱਚੋਂ ਹੀ ਨਿਊਟਰਲਾਈਜ਼, ਜਿਹਨੂੰ ਅਸੀਂ ਨਸ਼ਟ ਕਹਿੰਦੇ, ਉਹ ਕਰ ਦਿੱਤਾ ਤੇ ਇਹਨਾਂ ਟਿਕਾਣਿਆਂ ਦੇ ਵਿੱਚ ਪੰਜ ਏਅਰਬੇਸ ਤੇ ਛੇ ਕੈਂਟ ਹੈ। ਕਈ ਥਾਵਾਂ ਦੇ ਉੱਤੇ ਪਾਕਿਸਤਾਨੀ ਰਾਕਟ ਦੇ ਮਲਬੇ ਵੀ ਮਿਲੇ ਆ। ਗੱਲ ਫਿਰ ਉੱਥੇ ਆ ਕੇ ਮੁੱਕਦੀ ਆ, ਇਸ ਵੇਲੇ ਠਰਮੇ ਤੋਂ ਕੰਮ ਲੈਣ ਦੀ ਲੋੜ ਆ। ਕੋਈ ਪਤਾ ਨਹੀਂ ਅਗਲੇ ਪਲ ਦੇ ਵਿੱਚ ਕੀ ਹੋਵੇ, ਕੋਈ ਪਤਾ ਨਹੀਂ ਜਦੋਂ ਇਹਨਾਂ ਖਬਰਾਂ ਦੀ ਰਿਕਾਰਡਿੰਗ ਕਰਦੇ ਆ ਉਸ ਤੋਂ ਅਗਲੇ ਘੰਟਿਆਂ ਦੇ ਵਿੱਚ ਕੀ ਹੋਵੇ, ਕਿਉਂਕਿ ਇਹ ਸਾਡੇ ਹੱਥ ਵੱਸ ਕੁਝ ਹੈ ਹੀ ਨਹੀਂ। ਸਾਡੇ ਹੱਥ ਵੱਸ ਸ਼ੁਭ ਇੱਛਾਵਾਂ, ਸਾਡੇ ਹੱਥ ਦੇ ਵਿੱਚ ਅਰਦਾਸਾਂ, ਸਾਡੇ ਹੱਥ ਦੇ ਵਿੱਚ ਦੂਜੇ ਦਾ ਚੰਗਾ ਆਪਣੇ ਹੱਥੀਂ ਹੋਵੇ ਇਹ ਆ। ਮੈਂ ਫਿਰ ਬੇਨਤੀ ਕਰਦਾ ਕਿ ਡਰਨ ਦੀ ਲੋੜ ਨਹੀਂ, ਇਹ ਹਮਲਾ ਹੋਇਆ ਹੈ, ਭਾਰਤ ਦੀ ਫੌਜ ਦੇ ਵੱਲੋਂ ਜਵਾਬੀ ਹਮਲਾ ਕੀਤਾ ਗਿਆ। ਪਰ ਫਿਰ ਮੈਂ ਇਹ ਵੀ ਗੱਲ ਕਹਿਣਾ ਕਿ ਭਾਈ ਭਾਵੇਂ ਪਾਕਿਸਤਾਨ ਦੇ ਵਿੱਚ ਨੁਕਸਾਨ ਹੋਵੇ ਉਹ ਵੀ ਆਮ ਲੋਕਾਂ ਦਾ, ਜੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਕਿਸੇ ਹਿੱਸੇ ਦੇ ਵਿੱਚ ਹੋਵੇ ਉਹ ਵੀ ਆਮ ਲੋਕਾਂ ਦਾ। ਜਿਸ ਤਰੀਕੇ ਦੇ ਨਾਲ ਜੰਗ ਦੇ ਬੱਦਲ ਪਿਛਲੇ ਕਈ ਦਿਨਾਂ ਤੋਂ ਮੰਡਰਾ ਰਹੇ ਆ, ਉਹਨਾਂ ਜੰਗ ਦੇ ਬੱਦਲਾਂ ਦੇ ਵਿੱਚ ਇਸ ਵੇਲੇ ਸੰਘਣਾਪਣ ਆ ਗਿਆ। ਤੇ ਇੱਕ ਹੋਰ ਗੱਲ ਆ, ਇਸ ਸੰਕਟ ਦੀ ਘੜੀ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਜਿਹੜੇ ਲੋਕ ਕਾਲਾਬਾਜ਼ਾਰੀ ਕਰਦੇ ਤੇ ਜਮਾਖੋਰੀ ਕਰਦੇ ਆ, ਇਹਨਾਂ ਨੂੰ ਕਿਸੇ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਊਗਾ। ਕਿਉਂਕਿ ਪੰਜਾਬ ਦੇ ਵਿੱਚ ਕਈ ਥਾਵਾਂ ਤੋਂ ਖਬਰਾਂ ਆਈਆਂ ਕਿ ਭਾਈ ਲੋਕਾਂ ਨੂੰ ਲੁੱਟਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਗਿਆ, ਲੋਕਾਂ ਨੂੰ ਇਹ ਹੈ ਜੀ ਕਿ ਭਾਈ ਅਸੀਂ ਇਧਰੋਂ ਵੀ ਚੂੰਡ ਲਈਏ, ਇਧਰੋਂ ਵੀ ਚੂੰਡ ਲਈਏ, ਹੁਣ ਲੋਕ ਫਸੇ ਆ। ਲੋਕ ਇਹ ਚਾਹੁੰਦੇ ਜੀ ਕਿ ਆਟਾ, ਦਾਲਾਂ ਤੇ ਹੋਰ ਜ਼ਰੂਰੀ ਵਸਤਾਂ ਜਿਹੜੀਆਂ ਘਰ ਦੇ ਵਿੱਚ ਸੰਭਾਲ ਕੇ ਰੱਖ ਲਈਏ। ਪ੍ਰਸ਼ਾਸਨ ਨੇ ਗੱਲ ਕਹੀ ਹੈ, ਇਹੋ ਜਿਹੀ ਅਸੀਂ ਕੋਈ ਐਡਵਾਈਜ਼ਰੀ ਜਾਰੀ ਨਹੀਂ ਕੀਤੀ, ਇਹਨਾਂ ਲੋਕਾਂ ਤੋਂ ਬਚਣ ਦੀ ਲੋੜ ਹੈ। ਸੋ ਭਾਈ ਗੱਲ ਇਹ ਜੀ ਕਿ ਇੱਕ ਦੂਜੇ ਤੱਕ ਅਫਵਾਹਾਂ ਨਾ ਪਹੁੰਚਾਓ। ਦਿੱਲੀ ਦੇ ਏਅਰਪੋਰਟ ਤੋਂ ਲੰਘੇ ਕੱਲ ਇੱਕ ਸੌ ਪੈਂਤੀ ਫਲਾਈਟਾਂ ਰੱਦ ਕੀਤੀਆਂ ਗਈਆਂ। ਇਸ ਕਰਕੇ ਰੱਦ ਕੀਤੀਆਂ ਗਈਆਂ ਕਿਉਂਕਿ ਕਈ ਉੱਡ ਨਹੀਂ ਸਕੀਆਂ, ਕਈ ਲੈਂਡ ਨਹੀਂ ਹੋਈਆਂ। ਉਹਦਾ ਕਾਰਨ ਇਹ ਹੈ ਵੀ ਕਈ ਥਾਵਾਂ ਦੇ ਉੱਤੇ ਹਵਾਈ ਖੇਤਰ ਤਬਦੀਲ ਕਰ ਦਿੱਤੇ ਗਏ, ਬੰਦ ਹੋਏ ਆ। ਕਈ ਥਾਵਾਂ ਦੇ ਉੱਤੇ ਜਿਹੜੇ ਹਵਾਈ ਖੇਤਰ ਆ ਉਹ ਬੰਦ ਹੋਣ ਕਰਕੇ ਤੇ ਵਲ ਪਾ ਕੇ ਫਲਾਈਟਾਂ ਜਿਹੜੀਆਂ ਇੱਕ ਤੋਂ ਦੂਜੇ ਦੇਸ਼ ਤੱਕ ਜਾ ਰਹੀਆਂ। ਉਦਾਹਰਨ ਦੇ ਤੌਰ ਦੇ ਉੱਤੇ ਤੁਸੀਂ ਅੱਠ ਘੰਟੇ ਦਾ ਸਫ਼ਰ ਤੈਅ ਕਰਨਾ ਹੋਵੇ ਜਹਾਜ਼ ਦੇ ਵਿੱਚ, ਜੇਕਰ ਜਿਹੜਾ ਉਹਨਾਂ ਦਾ ਪਹਿਲਾ ਰੂਟ ਹੈਗਾ ਉਹਨਾਂ ਨੂੰ ਵਲ ਪਾ ਕੇ ਕਿਸੇ ਹੋਰ ਪਾਸੇ ਦੀ ਜਾਣਾ ਪੈਂਦਾ, ਮੰਨ ਲਓ ਦਸ ਘੰਟੇ ਲੱਗੇ, ਤੁਹਾਡੀ ਰਾਹ ਦੇ ਵਿੱਚ ਕਨੈਕਟਿੰਗ ਫਲਾਈਟ ਆ, ਉਦੋਂ ਤੱਕ ਉਹ ਅੱਗੇ ਨਿਕਲ ਜਾਂਦੀ ਹੈ, ਤੁਹਾਡੀ ਖੱਜਲ ਖੁਆਰੀ ਹੁੰਦੀ ਹੈ। ਇਹ ਸਿਰਫ ਮੈਂ ਇਸ ਕਰਕੇ ਦੱਸ ਰਿਹਾ ਕਿਉਂਕਿ ਬਹੁਤ ਸਾਰੇ ਭੈਣਾਂ ਵੀਰਾਂ ਨੇ ਮੈਨੂੰ ਫੋਨ ਕੀਤਾ ਕਿ ਕੀ ਦਿੱਲੀ ਵਾਲਾ ਏਅਰਪੋਰਟ ਚੱਲਦਾ ਹੈ? ਇਹ ਗੱਲ ਸੱਚੀ ਆ ਕਿ ਉਹ ਚੱਲਦਾ ਹੈ, ਇਹ ਗੱਲ ਸੱਚੀ ਆ ਕਿ ਉਹ ਬੰਦ ਨਹੀਂ ਹੈ। ਉਹਦੇ ਚਾਰੇ ਦੇ ਚਾਰੇ ਟਰਮੀਨਲ ਆ ਜਿਹੜੇ ਉਹ ਬਿਲਕੁਲ ਕੰਮ ਕਰਦੇ ਆ। ਇਹ ਏਅਰਪੋਰਟ ਅਥਾਰਟੀ ਦੇ ਵੱਲੋਂ ਗੱਲ ਕਹੀ ਗਈ ਆ, ਪਰ ਕਿਉਂਕਿ ਭਾਰਤ ਦੇ ਵੱਖ-ਵੱਖ ਸੂਬਿਆਂ ਵਿਚਲੇ, ਸ਼ਹਿਰਾਂ ਵਿਚਲੇ ਕਈ ਏਅਰਪੋਰਟ ਬੰਦ ਕੀਤੇ ਆ, ਇਸ ਕਰਕੇ ਉੱਥੇ ਫਲਾਈਟਾਂ ਦਾ ਘੜਮਾਸਾ, ਇਸ ਕਰਕੇ ਉੱਥੇ ਗਿਣਤੀ ਵੱਧ ਗਈ ਆ। ਇਸੇ ਕਰਕੇ ਭਾਈ ਲੋਕ ਆ ਜਿਹੜੇ ਉਹ ਇਸ ਵੇਲੇ ਤ੍ਰਭਕੇ ਤੇ ਉਹਨਾਂ ਦਾ ਸਮਾਂ ਖਰਾਬ ਹੋ ਰਿਹਾ। ਫਿਰ ਉੱਥੇ ਗੱਲ ਮੁੱਕਦੀ ਹੈ, ਸੌ ਹੱਥ ਰੱਸਾ ਸਿਰੇ ਤੇ ਗੰਢ। ਜੰਗ ਲੱਗੀ ਸਮਝ ਲਓ, ਜਾਂ ਕਹਿ ਦਈਏ ਵੀ ਜੰਗ ਲੱਗ ਸਕਦੀ ਹੈ ਸਮਝ ਲਓ, ਇਹ ਤਾਂ ਆਉਣ ਵਾਲੇ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਆ, ਪਰ ਜੀਭ ਦੇ ਰਾਹੀਂ ਜੰਗ ਨਾ ਕਰੋ। ਮੀਡੀਆ ਨੂੰ ਵੀ ਬੇਨਤੀ ਆ ਕਿ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਨਿਭਾਇਆ ਜਾਵੇ। ਜਿਹੜਾ ਪੰਜਾਬੀ ਜਾਂ ਗੈਰ ਪੰਜਾਬੀ, ਖਾਸ ਕਰਕੇ ਨੈਸ਼ਨਲ ਮੀਡੀਆ, ਜਿਹੜਾ ਕਿ ਇਸ ਵੇਲੇ ਇਉਂ ਕਮੈਂਟਰੀ ਕਰਦਾ ਜਿਵੇਂ ਕਿ ਕ੍ਰਿਕਟ ਦੇ ਵਿੱਚ ਕਮੈਂਟਰੀ ਹੁੰਦੀ ਹੈ, ਉਧਰ ਪਾਕਿਸਤਾਨ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ, ਜਿਵੇਂ ਕ੍ਰਿਕਟ ਦੇ ਵਿੱਚ ਹੁੰਦਾ ਕਿ ਅਬ ਇਹ ਦੇਖੋ ਜੀ ਇਸਨੇ ਸਿਕਸਰ ਲਗਾ ਦਿਆ, ये देखिए इसके बल्ले ने कैसा कमाल कर दिया, अब ये आउट हो गया, अब इसने चार रन बना लिए, अब इसने फिफ्टी बना ली, अब इसने सेंचुरी बना दी। ਉਸੇ ਤਰੀਕੇ ਨਾਲ ਕਈ ਇਹ ਗੱਲ ਕਰ ਰਹੇ, ये देखिए मिसाइल सीधी गिर गई है, ये देखिए वहां बहुत बड़ा खड्डा पड़ चुका है, ये देखिए पाकिस्तान को ऐसे हो गया, ਉਹ ਕਰੀ ਜਾਂਦੇ ਜੀ ਭਾਰਤ ਕੋ ਐਸੇ ਹੋ ਗਿਆ। ਇਹ ਕਮੈਂਟਰੀ ਨਾ ਕਰੋ। ਇਸ ਵੇਲੇ ਤੁਸੀਂ ਕਿਸੇ ਕਬੱਡੀ ਕੱਪ ਦੀ ਕਮੈਂਟਰੀ ਨਹੀਂ ਕਰ ਰਹੇ, ਇਸ ਵੇਲੇ ਤੁਸੀਂ ਆਈਪੀਐਲ ਦੀ ਕਮੈਂਟਰੀ ਨਹੀਂ ਕਰ ਰਹੇ। ਹਾਂ, ਇੱਕ ਗੱਲ ਹੋਰ ਆ, ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਇੱਥੇ ਆਈਪੀਐਲ ਦਾ ਮੈਚ ਚੱਲ ਰਿਹਾ ਸੀਗਾ ਲੰਘੇ ਕੱਲ, ਉਹਨੂੰ ਅੱਧ ਵਿਚਾਲੇ ਰੋਕ ਦਿੱਤਾ ਗਿਆ। ਖਿਡਾਰੀਆਂ ਨੂੰ ਮੈਦਾਨ ਦੇ ਵਿੱਚੋਂ ਕੱਢ ਕੇ ਲੈ ਗਏ ਆ, ਉੱਥੇ ਗੇਟ ਖੋਲ ਕੇ ਐਮਰਜੈਂਸੀ ਦੇ ਵਿੱਚ ਛੇਤੀ ਛੇਤੀ ਜਿਹੜੇ ਦਰਸ਼ਕ ਆਏ ਸੀ ਉਹਨਾਂ ਨੂੰ ਘਰੋਂ ਘਰੀ ਭੇਜ ਦਿੱਤਾ ਗਿਆ। ਬੱਤੀਆਂ ਚਾਰੇ ਪਾਸੇ ਬੰਦ ਨੇ, ਪੰਜਾਬ ਦੇ ਵਿੱਚ ਬੱਤੀਆਂ ਬੰਦ ਨੇ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਬੱਤੀਆਂ ਬੰਦ ਨੇ। ਪ੍ਰਸ਼ਾਸਨਿਕ ਨਿਯਮਾਂ ਦਾ ਪਾਲਣ ਕਰਿਓ, ਜਿਹੜੀਆਂ ਵੀ ਗੱਲਾਂ, ਜਿਹੜੀਆਂ ਵੀ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਉਹਨਾਂ ਦੇ ਉੱਤੇ ਅਮਲ ਕਰਨਾ ਸ਼ੁਰੂ ਕਰੀਏ, ਤਮਾਸ਼ਬੀਨੀ ਨਾ ਕਰੀਏ, ਰੀਲਾਂ ਬਣਾਉਣ ਦੀ ਖਿੱਚ ਨਾ ਰੱਖੀਏ, ਮਜ਼ਾਕ ਨਾ ਕਰੀਏ, ਟਿੱਚਰਾਂ ਨਾ ਕਰੀਏ, ਮਸ਼ਖਰੀਆਂ ਨਾ ਕਰੀਏ। ਇਹ ਸਮੇਂ ਦੀ ਲੋੜ ਆ।
ਹਰ ਥਾਂ ਦੇ ਉੱਤੇ ਚੌੜ ਨਹੀਂ ਚੰਗੀ ਹੁੰਦੀ, ਇਲਤਾਂ ਨਹੀਂ ਚੰਗੀਆਂ ਹੁੰਦੀਆਂ, ਸ਼ਰਾਰਤਾਂ ਨਹੀਂ ਚੰਗੀਆਂ ਹੁੰਦੀਆਂ। ਇਸ ਮਾਹੌਲ ਨੂੰ ਸਮਝਣ ਦੀ ਲੋੜ ਆ। ਗੋਲਾ ਧਰਮ ਨਹੀਂ ਦੇਖਦਾ, ਗੋਲੀ ਧਰਮ ਜਾਂ ਜਾਤ ਨਹੀਂ ਵੇਖਦੀ। ਤੁਸੀਂ ਬਚੇ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ, ਸ਼ਾਂਤੀ ਪਸਰੇ ਸਾਰੇ ਦੇਸ਼ਾਂ ਦੇ ਵਿੱਚ, ਅੱਤਵਾਦ ਮੁੱਕੇ। ਭਾਰਤ ਦੇਸ਼ ਮਹਾਨ ਆ, ਭਾਰਤ ਜ਼ਿੰਦਾਬਾਦ ਆ। ਅਸੀਂ ਕਿਸੇ ਵੀ ਦੇਸ਼ ਦੇ ਖਿਲਾਫ ਨਹੀਂ ਬੋਲਦੇ, ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਦੇ, ਪਰ ਜਿਹੜੇ ਦੇਸ਼ ਦਾ ਖਾਂਦੇ ਆ, ਜਿਹੜੇ ਦੇਸ਼ ਦੇ ਵਿੱਚ ਰਹਿੰਦੇ ਆ, ਉਹ ਜ਼ਿੰਦਾਬਾਦ ਹੀ ਰਹੇ, ਇਹਦੀ ਅਸੀਂ ਕਾਮਨਾ ਕਰਦੇ। ਪਰ ਆਪਣੇ ਫਰਜ਼ ਨਿਭਾਈਏ, ਪੈਨਿਕ ਨਾ ਹੋਈਏ, ਹੌਸਲੇ 'ਚ ਰਹੀਏ, ਚੜ੍ਹਦੀ ਕਲਾ ਦੇ ਵਿੱਚ ਰਹੀਏ। ਮਿਹਰਬਾਨੀ।